ਮੇਰੀ ਅਤੇ ਰਕੇਸ਼ ਪੁਰੇ ਡੂੜੀ ਜਿਹੜੀ ਸਬਜੀਪੁਰੀ ਚੌਂਚ ਲੱਗੀ ਸੀਗੀ ਸਾਨੂੰ ਇਥੋਂ ਇੱਕ ਫੋਨ ਮਿਲਿਆ ਫੋਨ ਦੇ ਉੱਤੇ ਉਸ ਨਾਏ ਬੰਦੇ ਨਾਲ ਰਾਤ ਦਾ ਕੰਮ ਕੀਤਾ ਗਿਆ ਉਸਨੇ ਇਥੇ ਬਣਾਇਆ ਗਿਆ ਜਿਸ ਤੇ ਫੋਨ ਵਿੱਚ 1 ਲੱਖ 4000 ਕੁ ਸਮਥਿੰਗ ਪੈਸੇ ਸੀਗੇ ਉਸ ਨੂੰ ਫੋਨ ਵਾਪਸ ਕਰਕੇ ਉਹਦਾ ਬੈਲੈਂਸ ਚੈੱਕ ਹੋਇਆ ਗਿਆ ਬੈਲੈਂਸ ਚੈੱਕ ਕਰਨ ਤੋਂ ਬਾਅਦ ਇਹ ਫੋਨ ਉਸ ਆਦਮੀ ਦੇ ਹਵਾਲੇ ਕੀਤਾ ਗਿਆ ਭਾਈ ਮੇਥੋ ਜਾਰੀ ਸੀ ਆਪਣੇ ਮੇਰਾ ਨਾਂ ਕਿਸ਼ੋਰ ਕੁਮਾਰ ਹੈ ਪੋਤਰੀ ਸਭਜੀ ਬੰਟੀ ਲੱਗੇ ਰਹਿਣਾ ਡਾਕਟਰ ਦੀਪਕਲੀ ਗਲੀ ਚ ਅੱਜ ਉਹ ਮੈਂ ਜਾ ਰਿਹਾ ਆਪਣੀ ਪੋਤਰੀ ਦਾ ਹੱਲ ਕਰਾਈ ਰਹੀ ਤੇ ਗਰ ਸਕੂਲ ਵਾ ਲੱਗੇ ਮਾ ਡੇ ਗਿਆ ਤੇ ਇਹ ਭਾਜੀ ਹੁਣੀ ਕੇਸ਼ ਕੇਸ਼ਪੁਰੀ ਤੇ ਅਸੁੰਦੇ ਕੁਮਾਰ ਉਹਨਾਂ ਨੇ ਇਹਨਾਂ ਨੇ ਮੈਨੂੰ ਹੁਣ ਇੱਥੇ ਮਿਲਿਆ ਜਿਹਦੇ ਵਿੱਚ ਮੇਰਾ 1 ਲੱਖ ਕੇ 4000 ਤੇ 133 ਰੁਪਏ ਦੀ ਇਹਨਾਂ ਨੇ ਮੇਰਾ ਮੋਬਾਈਲ ਬਾਕਸ ਕਿਤਾਇਆ ਬੁਲਾ ਕੇ ਮੋਬਾਈਲ ਦੇ ਨਾਲ ਰੱਬਤਾ ਕਾਇਮ ਕਰਕੇ ਮੈਨੂੰ ਬੋਤਲ ਵਾਦੀ ਕਰਨਾ ਹੈ ਸੋਰੀ ਹੈ